ਪੰਜਾਬ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਹਰ ਸਹੂਲਤ ਦੇਣ ਦੇ ਲਈ ਕਰੋੜਾਂ ਰੁਪਏ ਹਨ ਸਰਕਾਰ ਦੇ ਕੋਲ। ਸਰਕਾਰੀ ਸਕੂਲਾਂ 'ਚ ਹਰ ਜ਼ਰੂਰਤ ਕਰ ਰਹੇ ਹਨ ਪੂਰੀ। ਇਹ ਕਹਿਣਾ ਹੈ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸੈਰੀ ਕਲਸੀ ਦਾ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਸੂਬਾ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸੈਰੀ ਕਲਸੀ ਵੱਲੋਂ ਬਟਾਲਾ 'ਚ ਅੰਗਰੇਜ਼ਾਂ ਦੇ ਟਾਈਮ ਤੇ ਬਣੇ ਸਰਕਾਰੀ ਸਕੂਲ ਵਿੱਚ ਕਰੀਬ ਪੰਜਾਹ ਲੱਖ ਰੁਪਏ ਦੀ ਸਰਕਾਰੀ ਗ੍ਰਾਂਟ ਨਾਲ ਤਿਆਰ ਹੋਈ ਨਵੀਂ ਇਮਾਰਤ ਦਾ ਉਦਘਾਟਨ ਕੀਤਾ ਗਿਆ ਹੈ। ਉੱਥੇ ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸ਼ੈਰੀ ਕਲਸੀ ਨੇ ਕਿਹਾ ਕਿ ਵਿਰੋਧੀ ਬਦਲਾਅ ਦੀ ਗੱਲ ਕਰਦੇ ਆ ਰਹੇ ਹਨ, ਇਹੋ ਬਦਲਾਅ ਹੈ ਕਿ ਮੈਂ ਪੁਰਾਣੇ ਲੀਡਰਾਂ ਵਾਂਗੂ ਲਾਰੇ ਨਹੀਂ ਲਾਉਂਦਾ, ਕੰਮ ਪੂਰਾ ਹੋਣ ਤੋਂ ਬਾਅਦ ਹੀ ਆ ਕੇ ਉਦਘਾਟਨ ਕਰਦਾ ਹਾਂ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਦੱਸ- ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਸਕੂਲ ਹੈ, ਬੜਾ ਪੁਰਾਣਾ ਸਕੂਲ ਹੈ ਸਾਡਾ। ਔਰ ਮੈਂ ਜਦੋਂ ਐਮਐਲਏ ਬਣਿਆ ਸੀ ਬਤੌਰ, ਮੈਂ ਇੱਥੇ ਪਹੁੰਚਿਆ ਸੀ ਤੇ ਸਾਡੇ ਟੀਚਰ ਸਾਹਿਬਾਨਾਂ, ਪ੍ਰਿੰਸੀਪਲ ਸਾਹਿਬਾਨਾਂ ਦੀਆਂ ਡਿਮਾਂਡਾਂ ਸੀ ਤੇ ਮੈਂ ਉਦੋਂ ਉਹਨਾਂ ਨਾਲ ਵਾਅਦਾ ਕਰਕੇ ਗਿਆ ਸੀ ਵੀ ਤੁਸੀਂ ਆਪਣੀਆਂ ਪ੍ਰਪੋਜ਼ਲਾਂ ਜਿਹੜੀਆਂ ਸਾਨੂੰ ਭੇਜੋ, ਆਪਾਂ ਨੂੰ ਕਵਰ ਕਰਦੇ ਹਾਂ। ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮਹਿਸੂਸ ਹੁੰਦਾ ਸੀ ਵੀ ਜਿਸ ਤਰ੍ਹਾਂ ਪੁਰਾਣੀਆਂ ਸਰਕਾਰਾਂ ਦੇ ਲੀਡਰ ਕਹਿ ਕੁ ਜਾਂਦੇ ਸੀ, ਬਾਅਦ ਚ ਗੱਲਬਾਤ ਤੇ ਹੁੰਦੀ ਕੋਈ ਨਹੀਂ ਸੀ। ਜਦੋਂ ਇਹਨਾਂ ਨੇ ਪ੍ਰਪੋਜ਼ਲਾਂ ਭੇਜੀਆਂ ਤੇ ਪੈਸਾ ਇਹਨਾਂ ਨੂੰ ਜਦੋਂ ਆਇਆ ਤੇ ਅੱਜ ਪੈਸਾ ਦੇਣ ਤੋਂ ਬਾਅਦ, ਰੂਮ ਬਣਨ ਤੋਂ ਬਾਅਦ, ਸਾਰੇ ਤਿਆਰ ਹੋਣ ਤੋਂ ਬਾਅਦ ਅੱਜ ਉਦਘਾਟਨ ਕੀਤਾ। ਤੇ ਮੈਂ ਅੱਗੇ ਕਹਿ ਰਿਹਾ ਸੀ, ਮੈਂ ਕਿਹਾ ਹੁਣ ਹੋ ਗਿਆ ਯਕੀਨ ਕਿ ਨਹੀਂ? ਸੋ ਕਹਿਣ ਦਾ ਭਾਵ ਸਾਡਾ ਮੇਨ ਮੋਟਿਵ ਬੱਚਿਆਂ ਦੀ ਪੜ੍ਹਾਈ, ਇਹਨਾਂ ਦੇ ਸਕੂਲ, ਇਹਨਾਂ ਨੂੰ ਵਧੀਆ ਤੇ ਬਿਹਤਰੀਨ ਬਣਾਉਣਾ। ਤੁਸੀਂ ਦੇਖ ਰਹੇ ਹੋਗੇ, ਤੁਸੀਂ ਵੀ, ਮੈਂ ਦੇਖ ਰਿਹਾ ਸੀ ਵੀ ਜਿੱਥੇ ਵੀ ਮੈਂ ਜਾਂਦਾ ਤੁਸੀਂ ਉੱਥੇ ਪਹੁੰਚ ਰਹੇ ਹੋ, ਕਿਉਂਕਿ ਇੰਨਾ ਪਹਿਲਾਂ ਸਕੂਲਾਂ ਵੱਲ ਧਿਆਨ ਨਹੀਂ ਸੀ ਕਿਸੇ ਨੇ ਵੀ ਦਿੱਤਾ। ਜੀ ਜੀ। ਸੋ ਕਹਿਣ ਦਾ ਭਾਵ ਪੰਜਾਬ ਨੂੰ ਤਰੱਕੀ 'ਚ ਜੇ ਲੈ ਕੇ ਜਾਵਾਂਗੇ ਤੇ ਬੱਚੇ ਸਾਡੇ ਪੜ੍ਹ ਲਿਖ ਜਾਣਗੇ, ਅਗਾਂਹ ਵਧਣਗੇ ਤੇ ਤਾਂ ਹੀ ਤਰੱਕੀ 'ਚ ਜਾਵਾਂਗੇ। ਸੋ ਸਾਡਾ ਬਿਲਕੁਲ ਫੋਕਸ ਆ। ਅੱਜ ਹੁਣ ਸਾਰੇ ਏਰੀਏ ਦੇ ਵਿੱਚ ਪਤਾ ਲੱਗ ਗਿਆ ਵੀ ਮੈਂ ਕਿੱਥੇ ਆਇਆ, ਮੈਂ ਸਰਕਾਰੀ ਸਕੂਲ 'ਚ ਆਇਆ। ਕਿਉਂ ਆਇਆ? ਕਿਉਂਕਿ ਇਹਨਾਂ ਸਕੂਲਾਂ ਦੇ ਵਿੱਚ ਲੀਡਰ ਪਹਿਲਾਂ ਸਿਰਫ ਤੇ ਸਿਰਫ ਵੋਟਾਂ ਲੱਗ ਕੇ ਆਉਂਦੇ ਹੁੰਦੇ ਸੀ ਬੂਥ ਚੈੱਕ ਕਰਨ, ਪਰ ਹੁਣ ਇੱਕ ਸਿਆਸਤ ਕਹਿੰਦੇ ਸੀ ਨਾ ਬਦਲਾਅ ਆਊਗਾ, ਇਹ ਬਦਲਾਅ ਆ। ਅੱਜ ਸਰਕਾਰੀ ਸਕੂਲਾਂ 'ਚ ਇਸ ਕਰਕੇ ਆ ਰਹੇ ਆ ਵੀ ਜਿਹੜੇ ਵੀ ਇਹਨਾਂ ਦੇ ਕੰਮ ਨੇ ਹੁਣ ਤੱਕ, ਜਿਹੜੇ ਕੋਈ ਪੈਂਡਿੰਗ ਵੀ ਨੇ, ਸਾਨੂੰ ਦੱਸਣ। ਸਾਡੇ ਕੋਲ ਕਰੋੜਾਂ ਰੁਪਈਆ ਬਜਟ ਆ ਬੱਚਿਆਂ ਦੀ ਆਪਾਂ ਪੜ੍ਹਾਈ ਵਾਸਤੇ, ਸਟੱਡੀ ਵਾਸਤੇ ਰੱਖਿਆ, ਆਪਾਂ ਉਹ ਵੀ ਪੂਰਾ ਕਰਾਂਗੇ। ਇਸ ਉਹ ਇੱਕ ਤਰਫਾ ਮੈਚ ਹੈ ਜੀ, ਆਮ ਆਦਮੀ ਪਾਰਟੀ ਅੱਜ ਹੀ ਨੋਟ ਕਰ ਲਓ, ਆਪਾਂ ਬੜੀ ਵੱਡੀ ਲੀਡ ਨਾਲ ਜਿੱਤ ਕੇ ਉੱਥੋਂ ਬਾਹਰ ਨਿਕਲਾਂਗੇ।
ਕੀ ਲੱਗਦਾ ਪਿਆ ਉੱਥੇ? ਕਿਉਂਕਿ ਅਰਵਿੰਦ ਕੇਜਰੀਵਾਲ ਹੁਣ ਰਾਜ ਸਭਾ ਜਾਣਾ ਚਾਹੁੰਦੇ।
ਮੈਂ ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਉਸ ਸ਼ਖਸ ਨੂੰ ਮਿਲਿਆ, ਆਪਣੇ ਕੈਂਡੀਡੇਟ ਸਾਡੇ ਸੰਜੀਵ ਅਰੋੜਾ ਤੇ, ਉਹ ਬੰਦੇ ਕੋ ਨਾ ਤੇ ਪੈਸੇ ਦੀ ਕੋਈ ਕਮੀ, ਨਾ ਉਸ ਬੰਦੇ ਨੂੰ ਲੋਕਾਂ ਦੇ ਮਾਣ ਸਤਿਕਾਰ ਵੱਲੋਂ ਕਮੀ, ਬਸ ਉਹਦੇ ਦਿਲ ਦੇ ਵਿੱਚ ਇੱਕ ਜਜ਼ਬਾ ਹੈ। ਬੜੇ ਸਤਿਕਾਰਯੋਗ ਨੇ ਸਾਡੇ, ਉਹਨਾਂ ਦਾ ਜਜ਼ਬਾ ਇਹੋ ਹੀ ਹੈ ਵੀ ਮੈਂ ਆਪਣੇ ਲੁਧਿਆਣੇ ਦੀ ਕੁਛ ਨਾ ਕੁਛ ਕਰ ਜਾਵਾਂ। ਔਰ ਜਿਹੜੇ ਬੰਦੇ ਕਾਮਯਾਬ ਉਹੀ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਜਜ਼ਬਾ ਤੇ ਜਨੂੰਨ ਹੁੰਦਾ, ਉਹ ਜਜ਼ਬੇ ਨੂੰ ਲੈ ਕੇ ਅੱਗੇ ਜਾ ਰਹੇ ਨੇ। ਔਰ ਮੈਂ ਰਿਣੀ ਹਾਂ, ਸਾਨੂੰ ਐਸੇ ਹੀ ਲੀਡਰਾਂ ਦੀ ਲੋੜ ਆ ਜਿਹੜਾ ਕੁਝ ਕਰਨਾ ਚਾਹੁੰਦੇ ਹੋਣ, ਕਿਉਂਕਿ ਪੁਰਾਣੇ ਤੇ ਜਿਹੜੇ ਤੁਸੀਂ ਵੇਖੇ ਵੀ ਬੰਦ ਕਮਰਿਆਂ 'ਚ, ਏਸੀ ਦੇ ਕਮਰਿਆਂ 'ਚ ਬੈਠ ਕੇ ਵੀ ਉਹ ਸਿਆਸਤਾਂ ਕਰਦੇ ਸੀ, ਪਰ ਹਾਂ, ਇਹ ਫਸਟ ਟਾਈਮ ਹੋਇਆ ਜਿਹੜਾ ਲੋਕਾਂ ਦੇ ਗਰਾਊਂਡ ਲੈਵਲ ਤੇ ਆਪਾਂ ਜਾ ਰਹੇ ਹਾਂ। ਔਰ ਮੈਂ ਰਿਣੀ ਹਾਂ, ਇਸ ਬਟਾਲੇ ਦੇ ਵਿੱਚ ਇਸ ਸਕੂਲ ਨੂੰ ਹੁਣ ਤੱਕ ਆਪਾਂ ਉਣੰਜਾ ਲੱਖ ਪੱਚੀ ਹਜ਼ਾਰ ਰੁਪਇਆ ਜਿਹੜਾ ਦੇ ਚੁੱਕੇ ਹਾਂ, ਔਰ ਜਿੱਥੇ ਵੀ ਜ਼ਰੂਰਤ ਹੈ ਸਾਨੂੰ, ਆਪਾਂ ਉਹ ਵੀ ਉਹਨੂੰ ਕਵਰ ਕਰਾਂਗੇ।